ਸਤਿਕਾਰਯੋਗ ਸਾਥੀਓ 19 ਮਾਰਚ ਵਾਲੇ ਦਿਨ ਸੰਭੂ ਤੇ ਕਨੌਰੀ ਬਾਰਡਰ ਦੇ ਆਗੂਆਂ ਨੂੰ ਕੇਂਦਰੀ ਮੰਤਰੀਆਂ ਵੱਲੋਂ ਤੇ ਪੰਜਾਬ ਦੇ ਮੰਤਰੀਆਂ ਵੱਲੋਂ ਗੱਲਬਾਤ ਸਿੱਧਾ ਦੇ ਕੇ ਵਾਪਸ ਆਉਂਦਿਆਂ ਨੂੰ ਗ੍ਰਿਫਤਾਰ ਕੀਤਾ ਤੇ ਉਸੇ ਰਾਤ ਸੰਭੂ ਤੇ ਕਨੌਰੀ ਬਾਰਡਰ ਤੇ ਬੈਠੇ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਤੇ ਉਹਨਾਂ ਦੇ ਸਾਧੋ ਸਮਾਨ ਨੂੰ ਖਤਾਨਾਂ ਦੇ ਵਿੱਚ ਸੁੱਟਿਆ ਗਿਆ ਤੇ ਸਮਾਨ ਉੱਥੋਂ ਚੋਰੀ ਵੀ ਕੀਤਾ ਗਿਆ ਤੇ ਇਸ ਹਾਲਤ ਦੇ ਵਿੱਚ ਕੱਲ੍ਹ ਨੂੰ ਉਸ ਪ੍ਰਦਰਸ਼ਨ ਹੋਏ ਉਦੋਂ ਵੀ ਬਹੁਤ ਸਾਰੇ ਆਗੂਆਂ ਨੂੰ ਜਿਹੜੀਆਂ ਸੰਯੁਕਤ ਮੋਰਚੇ ਜਾਂ ਜਿੱਥੇ ਬੰਦੀਆਂ ਦੇ ਆਗੂ ਬੈਠੇ ਸੜਕਾਂ ਤੇ ਆਜ਼ਾਦੀ ਸੀ ਦਫ਼ਤਰਾਂ 'ਚ ਉਹਨਾਂ ਨੂੰ ਵੀ ਚੱਕ ਕੇ ਗ੍ਰਿਫਤਾਰ ਕਰ ਲਿਆ ਗਿਆ ਇਹ 20 ਤਰੀਕ ਦੀ ਕਟਨਾ ਹੈ ਤੇ ਵੀ ਨੂੰ ਹੀ ਪੰਜਾਬ ਸਰਕਾਰ ਨੇ ਸਯੁਗਤ ਮੋਰਚੇ ਜਿਹੜਾ ਜਥੇਬੰਦੀਆਂ ਨੂੰ ਸੱਦਾ ਪੱਤਰ ਗੱਲਬਾਤ ਵਾਸਤੇ ਦਿੱਤਾ ਇਸ ਤੋਂ ਪਹਿਲਾਂ 3 ਮਾਰਚ ਨੂੰ ਮੁੱਖ ਮੰਤਰੀ ਸਾਹਿਬ ਗੱਲਬਾਤ ਅਦਬ ਵਿਚਾਲੋਂ ਵਾਕ ਆਊਟ ਕਰਕੇ ਚਲੇ ਗਏ ਜਨਿ ਇਨ ਹਾਲਤਾਂ ਦੇ ਵਿੱਚ ਸਵਾਲ ਇਹ ਉੱਠਦਾ ਹੈ ਕਿ ਮੀਟਿੰਗ ਕਰਨੀ ਵਾਜਬ ਹੈ ਕਿ ਨਹੀਂ بس ਇਹ ਗੱਲ ਸਾਫ਼ ਹੈ ਕਿ ਕਿਸੇ ਵੀ ਗੱਲ ਦਾ ਹੱਲ ਮੀਟਿੰਗ ਤੋਂ ਬਿਨਾਂ ਨਹੀਂ ਹੋ ਸਕਦਾ ਮੀਟਿੰਗ ਦੇ ਵਿੱਚ ਮੀਟਿੰਗ ਕਰਨ ਵਾਸਤੇ ਸਰਕਾਰ ਦੀ ਤੇ ਜਨਤਕ ਜਥੇਬੰਦੀਆਂ ਦੇ ਵਿਚਾਲੇ ਮਾਹੌਲ ਰਹਿਣਾ ਹੋਵੇ ਪਹਿਲਾਂ ਇਸ ਗੱਲ ਦੀ ਲੋੜ ਹੈ ਉਦੋਂ ਬਾਅਦ ਮੀਟਿੰਗ ਦੇ ਵਿੱਚ ਬੈਠਿਆ ਜਾ ਸਕਦਾ ਹੈ ਮੁੱਖ ਮੰਤਰੀ ਸਾਹਿਬ ਸਾਰੇ ਪੰਜਾਬ ਦੇ ਲੋਕਾਂ ਦੇ ਮੁੱਖ ਮੰਤਰੀ ਹੈ ਉਹ ਅਬਦੇ ਜਿੰਮੇਵਾਰੀ ਨੂੰ ਸਮਝਦੇ ਹੋਇਆ ਉਹ ਗੱਲਬਾਤ ਵਿੱਚ ਬੈਠਣਾ ਤੇ ਜਿੱਥੋਂ ਗੱਲਬਾਤ ਸਾਡੀ ਰੁਕੀ ਹੈ ਉੱਥੋਂ ਗੱਲਬਾਤ ਚਲਾਉਣਾ ਇਹ ਸਾਡੀ ਇੱਛਾ ਹੈ ਇਹ ਸਾਡੀ ਭਾਵਨਾ ਗੱਲਬਾਤ ਬਿਚੂ ਨਹੀਂ ਭਜਾਇਆ ਜਾ ਸਕਦਾ ਬਹੁਤ ਸਾਰੇ ਲੋਕਾਂ ਦੇ ਸਵਾਲ ਉੱਠਦੇ ਨੇ ਕਿ ਜੇ 19 ਤਰੀਕ ਵਾਲੇ ਗੱਲਬਾਤ ਕਰਨ ਵਾਲਿਆਂ ਨੂੰ ਸਰਕਾਰ ਨੇ ਗ੍ਰਿਫਤਾਰ ਕਰ ਲਿਆ ਜੋ 21 ਤਰੀਕ ਨੂੰ ਗੱਲਬਾਤ ਕਰਨ ਜਾ ਰਹੇ ਨੇ ਕੀ ਗਾਰੰਟੀਆਂ ਇਹਨਾਂ ਨੂੰ ਗਰਪਜ਼ਾਰ ਨਹੀਂ ਕਰਨਗੇ ਤੇ ਦੂਜੀ ਗੱਲ 21 ਤਰੀਕ ਵਾਲੀ ਮੀਟਿੰਗ ਕਿਸੇ ਤਰ੍ਹਾਂ ਇਹਨਾਂ ਹਾਲਤਾਂ ਦੇ ਵਿੱਚ ਕਰਨ ਦੀ ਕੋਈ ਤੁਖ ਨਹੀਂ ਬਣਦੀ ਕਿਉਂਕਿ ਅਜੇ ਤਾਂ ਉਹਨਾਂ ਦੇ ਸਮਾਨ ਇੱਕ ਪਲੇਅ ਦਿਖਾ ਰਹੇ ਨੇ ਸੋਸ਼ਲ ਮੀਡੀਆ ਦੇ ਵਿੱਚ ਇੱਕ ਗਰਾਊਂਡ ਦੇ ਵਿੱਚ ਟਰਾਲੀਆਂ ਉਹਨਾਂ ਦੀਆਂ ਸਿੱਟੀਆਂ ਪਈਆਂ ਨੇ ਸਮਾਨ ਉਹਨਾਂ ਦਾ ਸਿੱਟਿਆ ਪਿਆ ਉਹਨਾਂ ਨੇ ਹਵਾਲੇ ਨਹੀਂ ਕੀਤਾ ਅਜੇ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ ਇਹਨਾਂ ਦੇ ਕਿੰਨੇ ਆਗੂ ਸਾਡੇ ਉਸ ਮੋਰਚਾ ਦੇ ਗ੍ਰਿਫਤਾਰ ਨੇ ਕਿੰਨੇ ਕਿੱਥੇ ਨੇ ਕਿੰਨੀ ਗਿਣਤੀ ਚ ਗ੍ਰਿਫਤਾਰ ਕੀਤਾ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ ਇਹਨਾਂ ਹਾਲਤਾਂ ਚ ਮੈਂ ਬੇਨਤੀ ਹੈ ਸਾਰੀਆਂ ਜਥੇਬੰਦੀਆਂ ਨੂੰ ਕਿ ਇਹਨਾਂ ਹਾਲਤਾਂ ਚ ਸਰਕਾਰ ਦੇ ਨਾਲ ਮੀਟਿੰਗ ਕਰਦੇ ਕਿਹੇ ਤਰ੍ਹਾਂ ਵਾਜਬ ਨਹੀਂ ਲੱਗਦੀ ਅਸੀਂ ਆਪਣੀ ਜਥੇਬੰਦੀ ਨੂੰ ਫੈਸਲਾ ਕੀਤਾ ਹੈ ਕਿ ਅਸੀਂ ਇਹ ਜਿਹੜੀ ਅੱਜ ਮੀਟਿੰਗ ਹੋ ਰਹੀ ਹੈ 4 ਵਜੇ ਇਹਦਾ ਹਿੱਸਾ ਨਹੀਂ ਬਣਾਂਗੇ ਅਸੀਂ ਚਾਹੁੰਦੇ ਆ ਕਿ ਮਸਲਾ ਗੱਲਬਾਤ ਰਾਹੀਂ ਹੱਲ ਹੋਵੇ ਗੱਲਬਾਤ ਤੋਂ ਕਦੇ ਨਹੀਂ ਭਜਦੇ ਕਰਾਂਗੇ ਸਾਡਾ 26 ਤਰੀਕ ਦਾ ਅਸੀਂ ਪ੍ਰੋਗਰਾਮ ਦਿੱਤਾ ਹੈ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਤੁਹਾਡਾ ਇਹ ਜਮਹੂਰੀ ਹੱਕ ਹੈ ਤੁਸੀਂ ਆਪਦੇ ਹੱਕ ਦੀ ਵਰਤੋਂ ਕਰ ਸਕਦੇ ਤੇ 26 ਤਰੀਕ ਨੂੰ ਸਾਨੂੰ ਕੋਈ ਜਗ੍ਹਾ ਦੇਵੇ ਸਰਕਾਰ ਵੀ ਭਾਈ ਇਸ ਜਗ੍ਹਾ ਤੇ ਤੁਸੀਂ ਆਪਦਾ ਪ੍ਰਦਰਸ਼ਨ ਕਰ ਸਕਦੇ ਹੋ ਅਸੀਂ ਇੱਕ ਦਿਨ ਦਾ ਪ੍ਰਦਰਸ਼ਨ ਕਰਕੇ ਮੁੜਿਆਵਾਂਗੇ ਫਿਰ ਸਰਕਾਰ ਸਾਡੇ ਨਾਲ ਗੱਲਬਾਤ ਬੈਠੇ ਬੈਠਣਾ ਚਾਹੁੰਦੀ ਹੈ ਮਾਹੌਲ ਰੈਲਾ ਕਰਨ ਵਾਸਤੇ ਪੰਜਾਬ ਦੇ ਲੋਕਾਂ ਦੇ ਹਿੱਤ ਚ ਹੈ ਅਸੀਂ ਸਰਕਾਰ ਨੂੰ ਹੀ ਬੇਨਤੀ ਕਰਾਂਗੇ ਕਿ ਸਰਕਾਰ ਗੱਲਬਾਤ ਬੈਠੇ ਉਹਦੇ ਵਿੱਚ ਮੁੱਖ ਮੰਤਰੀ ਸਾਹਿਬ ਜ਼ਰੂਰ ਆਣ ਫੇਰ ਗੱਲਬਾਤ ਵਿੱਚ ਵੀ ਆਵਾਂਗੇ ਕੋਈ ਰਸਤਾ ਵੀ ਨਿਕਲੇਗਾ ਤੇ ਸਾਰੇ ਆਗੂਆਂ ਨੂੰ ਜਿਹੜੇ ਜੇਲਾ 'ਚ ਬੰਦ ਨੇ ਜਾਂ ਗ੍ਰਿਫਤਾਰ ਕੀਤੇ ਨੇ ਜਾਂ ਥਾਣੇ 'ਚ ਬੰਦ ਨੇ ਉਹਨਾਂ ਨੂੰ ਰਿਹਾਅ ਕਰਕੇ ਜਿਹੜਾ ਉਹਨਾਂ ਦਾ ਸਮਾਨ ਹੈ ਜਿੰਨਾ ਇਧਰ ਉਧਰ ਖਬੇ ਸਜੇ ਹੋਇਆ ਉਹ ਸਾਰਾ ਉਹਨਾਂ ਨੂੰ ਵਾਪਸ ਕੀਤਾ ਜਾਵੇ ਧੰਨਵਾਦ